ਕਰਦੇ ਆ ਬਈ, ਸਾਫ਼ ਨਹੀਂ ਕਰਨੀ ਇਹ।
ਨਲਾਉਣ ਦੀ ਸਲਾਹ ਨਹੀਂ ਬਣਦੀ ਇਹ ਨਲਾਉਣ।
ਜਿਆਦਾ ਹੁਣੇ ਨਲਾ ਦਿਓ ਫਿਰ।
ਆ ਫਿਰ ਸ਼ਾਮ ਨੂੰ ਘੁਮਾਉਣ ਵੀ ਲਿਆ ਹੋਈ।
ਪਾਉ ਖਾ ਰੋਟੀ ਹੋਏ ਪਹਿਲਾਂ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਪਹਿਲਾਂ ਆਪਾਂ ਪਹੁੰਚ ਗਏ ਗਰਾਊਂਡ, ਨੂਰੀ ਨੂੰ ਬਾਅਦ ਚੋਂ ਦੇਖਦੇ ਆ ਜਾ ਕੇ। ਤੇ ਗਰਾਊਂਡ 'ਚ ਆ ਫਿੱਟ ਕਰਨ ਲੱਗੇ ਆਪਾਂ ਉੱਪਰ ਗੇਟ ਦੇ ਉੱਪਰ ਡਿਜ਼ਾਈਨ। ਘੈਂਟ ਲੱਗਦਾ ਨਾ, ਪਰ ਰਹਿ ਗਿਆ ਥੋੜਾ ਬਹੁਤਾ ਕੰਮ, ਖਿੱਚਿਆ ਹੋਇਆ ਊਂ ਤਾਂ ਕੰਮ। ਚਲੋ ਬਾਅਦ ਚੋਂ ਦਿਖਾਉਣਾ ਤੁਹਾਨੂੰ। ਗਰਾਊਂਡ 'ਚ ਹੋ ਗਿਆ ਤਾਂ ਬਾਈ ਕੰਮ ਲੇਟ, ਤੇ ਥੋੜਾ ਜਿਹਾ ਲੇਟ ਹੋ ਗਿਆ ਅੱਜ ਦਾਣੇ ਪਾਉਣ ਨੂੰ। ਹੁਣ ਆਇਆ ਮੈਂ, ਪਾਣੀ ਪੂਣੀ ਲੈ ਕੇ ਆਇਆ ਇੱਧਰ। ਪਹਿਲਾਂ ਆ ਕਬੂਤਰਾਂ ਨੂੰ, ਫਿਰ ਉੱਪਰ ਅੱਜ ਗੇੜਾ ਮਰਾਉਨੇ ਆ ਤੁਹਾਡਾ, ਦਿਖਾਉਣੇ ਆ ਤੁਹਾਨੂੰ ਪੱਠੇ ਕਿੰਨੇ ਸਰ ਹੋ ਗਏ ਤੇ ਕਬੂਤਰ ਕਿੰਨੇ ਜੋੜਿਆਂ ਨੇ ਆਂਡੇ ਰੱਖ ਲਏ, ਦਿਖਾਉਣਾ ਤੁਹਾਨੂੰ। ਇੱਕ ਮਿੰਟ ਮੈਂ ਪਾਣੀ ਚੇਂਜ ਕਰਦਾ, ਦਾਣੇ ਕੁਛ ਉਹ ਪਏ ਨੇ ਥੋੜੇ ਜਿਹੇ ਹੋਰ ਪਾ ਦਿੰਦਾ, ਠੀਕ ਹੈ। ਲਓ ਵੀ ਪਾਣੀ ਪਾਤਾ ਤੇ ਸਰੋਂ ਦੇਖੀ ਤਾਂ ਇਹ 'ਚ ਹੈਗੀ ਨਾ ਥੋੜੀ ਜਿਹੀ ਵਾ। ਚਲੋ ਬਾਕੀ ਕੋਈ ਨਹੀਂ, ਸਰੋਂ ਉਧਰੋਂ ਕੱਢ ਲੈਂਦੇ ਆਪਾਂ, ਜਿੰਨੀ ਕੁ ਹੈਗੀ ਉਨੀ ਕੁ ਪਾ ਦਈਏ। ਓਕੇ ਆ। ਤੇ ਥੋੜੇ ਜਿਹੇ ਪਾ ਦਿੰਦੇ ਆ ਇੱਕ ਢੱਕਣ ਦਾਣੇ, ਕਿਉਂਕਿ ਦਾਣੇ ਬਹੁਤ ਪਏ ਨੇ। ਚਲੋ ਓਕੇ ਰਿਪੋਰਟ। ਉਹ ਤਾਂ ਦਾਣਾ ਵੈਸੇ ਮਿਕਸ ਕਰਿਆ ਹੋਇਆ, ਸਰੋਂ ਬਾਅਦ ਚ ਪਾ ਦਿੰਦੇ ਆ। ਤੇ ਖੜ ਜੋ, ਨਿਗਾਹ ਮਾਰ ਲਈਏ ਪਹਿਲਾਂ। ਹਾਂ ਹਾਂ ਬਈ, ਇੱਕ ਜੋੜੀ ਨੇ ਆਂਡੇ, ਦੋ ਨੇ, ਤਿੰਨ ਨੇ, ਚਾਰ ਨੇ, ਪੰਜ, ਛੇ, ਸੱਤ, ਅੱਠ, ਨੌ, ਤੇ ਇਹਨੇ ਵੀ ਰੱਖ ਲਿਆ ਵਿਚਾਲੇ ਵਾਲੀ ਨੂੰ। ਦਸ ਜੋੜੀਆਂ ਨੇ ਰੱਖ ਲਏ ਆਂਡੇ ਤਕਰੀਬਨ। ਤੇ ਚਲੋ ਵਧੀਆ, ਹੁਣ ਵਾਲੇ ਬੱਚੇ ਉੜਨਗੇ ਬਹੁਤ। ਆਹ ਦੇਖੋ ਜਿਹਦੇ ਰੰਗ ਲਾਇਆ ਤਾਂ ਘੈਂਟ ਲੱਗਦਾ ਨਾ। ਖੜੇ ਕਬੂਤਰ ਚੈੱਕ ਕਰ ਲਈਏ, ਠੀਕ ਆ। ਆ ਜਾਓ ਬਈ, ਹੁਣ ਆਉਣਗੇ ਭੱਜ ਗਏ। ਆਹ ਦੇਖੋ ਰੰਗ ਕਿੰਨਾ ਸੋਹਣਾ ਲੱਗਦਾ ਲੈ, ਪੂਰਾ ਘੈਂਟ ਲੱਗਦਾ। ਹਾਂ ਭਾਊ ਸਿੰਘ, ਕਿਆ ਕਰਦੀ ਨੂਰੀ? ਕੱਖ ਪਾਏ ਹੋਏ ਨੇ? ਨਲਾ ਕੇ ਦੇਖ ਲਓ ਭਾਈ ਕਿੰਨੀ ਕੁ ਚਿੱਟੀ ਨਿਕਲੇ ਆਈ।
ਗਿਰ ਗਈ ਸੱਟ ਵਧੀਆ ਜੀ।
ਕਿਵੇਂ?
ਬਸ ਚੱਲ ਕੇ ਦੀ ਗਿਰ ਗਈ ਹਾਂ ਤੇ ਹਾਂ ਤੇ।
ਕਿੱਥੇ? ਉੱਥੇ
ਹਾਂ।
ਗਿਰ ਗਈ ਦੀ ਬਾਈ ਨੂਰੀ। ਉਹ ਦੇਖੋ ਸੱਟ ਵੱਜੀ ਪੈਰ ਤੇ, ਉਹ ਦੇਖੋ
ਮੂੰਹ ਤੇ ਪਾਣੀ ਪਾ।
ਹਾਲੀ ਪੰਗੇ ਕਰਨ ਨੂੰ ਨਹੀਂ ਹਟਦੀ ਹਨਾ। ਚੱਲ ਕੋਈ ਨਹੀਂ, ਨਜ਼ਰ ਲੱਗ ਗਈ ਇਹਨੂੰ।
ਹੂੰ।
ਚਲੋ ਬਾਈ ਆਪਣਾ ਇੱਧਰ ਦਾ ਕੰਮ ਨਿਬੜ ਗਿਆ। ਪਰ ਜੋ ਛਿੱਕ ਆਉਂਦੀ ਆ।
ਵਾਹਿਗੁਰੂ। ਤੇ ਲਾਗੇ ਕਬੂਤਰ ਚੁਗਣ ਬਾਈ ਸਾਰੇ। ਅੰਦਰ ਕਿਹੜਾ ਵੜਿਆ? ਲੈ ਉਹਨੂੰ ਆਂਡਿਆਂ ਦੀ ਜ਼ਿਆਦਾ ਕਾਹਲੀ ਹੈ। ਆ ਗਿਆ ਆ ਗਿਆ ਆ ਗਿਆ। ਹੈਂ ਸ਼ਾਖਾ ਚੁਗੀ ਜਾਂਦੇ ਨੇ ਬਈ ਦਾਣੇ। ਤੇ ਆਪਾਂ ਹੁਣ ਉੱਪਰਲੇ ਕਬੂਤਰਾਂ ਵੱਲ ਦੇਖੀਏ ਪਹਿਲਾਂ, ਠੀਕ ਹੈ। ਜਿਹਦਾ ਜੱਸਾ ਆ ਗਿਆ ਤਾਂ ਜੱਸਾ, ਨਹੀਂ ਮੈਂ ਚੱਲਦਾ, ਠੀਕ ਹੈ, ਉੱਪਰ ਨੂੰ, ਫੇਰ ਮਿਲਦੇ ਆ। ਲੈ ਤੂੰ ਵੇਚ ਲੈ ਭਾਂਡੇ ਸੜਿਆ ਪਹਿਲਾਂ। ਤੇ ਪਹੁੰਚ ਗਏ ਕੋਠੇ ਤੇ ਬਾਈ, ਜੱਸਾ ਖੋਲਣ ਲੱਗਿਆ ਜਿੰਦਾ। ਤੇ ਖੜ ਜਾ, ਮਿਨੀ ਬਲੌਗ ਜਿਹਾ ਬਣਾ ਲਈਏ। ਖੋਲ ਲਿਆ ਵੀ ਜਿੰਦਾ। ਤੇ ਪੱਠਿਆਂ ਦੇ ਪੈਰ ਇੱਕ ਦੋ ਦੇ ਸਾਫ਼ ਕਰਨੇ ਵਾਲੇ ਆ, ਤੇ ਬਾਕੀਆਂ ਦੇ ਸਹੀ ਆ, ਦੇਖ ਲਓ, ਬਾਕੀਆਂ ਦੇ ਤਾਂ ਓਕੇ ਆ, ਇੱਕ ਦੋ ਕੁ ਦੇ ਆ। ਆ ਪੱਠਾ ਕਿੱਡਾ ਹੋ ਗਿਆ ਹਨਾ, ਇਹ ਵੀ ਮੈਂ ਕਹਿੰਦਾ ਝਾੜੇ ਪੈ ਗਿਆ ਵਾਲਾ। ਚੱਲ ਕੋਈ ਚੱਕਰ ਨਹੀਂ। ਤੇ ਖੰਭ ਦੇਖ ਲਓ ਬਾਈ, ਇੰਨੇ ਇੰਨੇ ਆ ਗਿਆ, ਦੇਖੋ ਕੰਨੀਆਂ ਇੰਨੀ ਇੰਨੀਆਂ ਆ ਗਈਆਂ, ਆ ਗਈਆਂ ਦੋ ਦੋ ਉਂਗਲ। ਤੇ ਕਿਹੜਾ ਹਿੱਸੇ ਨਹੀਂ?
ਇਹ ਟੂਸੇ ਬੋਟੇ ਦਾ ਗੁਲਾਬੀ ਟੂਸੇ, ਗੁਲਾਬੀ ਬੋਟੇ ਜਿਹੜਾ ਭਾਈ ਪੈਰੀ ਨਹੀਂ ਚੱਕੇ ਦਾ।
ਹਾਂ ਹਾਂ, ਚੱਲ ਛੱਡ ਦੇ, ਹੌਲੀ ਛੱਡ ਦੇ, ਹੌਲੀ। ਉਹ ਦੋ ਤਿੰਨ ਤਾਂ ਸਰ ਆਉਣੇ ਵਾਲੇ ਹੀ ਨੇ, ਉਹਨਾਂ ਦੀ ਇੱਕ ਇੱਕ ਕੰਨੀ ਰਹਿਣ ਤੀ ਨਾ ਜਿਹਨਾਂ ਦੀ। ਆ ਪਾਣੀ ਕੱਢ ਲਾ ਬਾਹਰ। ਚੱਲ, ਇਹ ਪਾਣੀ ਮੈਂ ਕਹਿੰਦਾ ਸਾਫ਼ ਹੈ ਯਾਰ ਐਨ ਹਨਾ।
ਆ ਇਹ ਕੱਲੇ ਦਾ
ਚੱਲ ਡੋਲ ਦੇ ਯਾਰ, ਤਾਜ਼ਾ ਪਾ ਦਿੰਨੇ ਆ ਹੁਣ। ਤੇ ਚਲੋ ਬਾਈ ਪਹਿਲਾਂ ਪਾਣੀ ਪਾਈਏ। ਆਹ ਧੋਲਾ, ਆਹ ਧੋਲਾ ਵਿਚਲਾ ਇਹਦਾ। ਉਹ ਬਾਹਰੋਂ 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 ਨਹੀਂ, ਅੰਦਰੋਂ ਅੰਦਰੋਂ। ਆਹਾ ਧੋਲਾ ਆਹ ਪਾਣੀ ਨਾਲ, ਠੀਕ ਹੈ, ਸਾਫ਼ ਹੈ ਨਾ।
ਹਾਂ, ਇੱਥੇ ਡੋਲ
ਆਹ ਡੋਲ ਦੇ, ਇੱਥੇ ਡੋਲ ਦੇ। ਸਾਲੀ ਧੁੱਪ ਕਿੰਨੀ ਆ ਨਾ ਗਰਮੀਆਂ 'ਚ, ਜੱਸੇ ਕੀ ਹਾਲ ਹੋਊ ਉਰੇ। ਸਾਲਿਆ ਤੈਨੂੰ ਕਹੀ ਗਿਆ ਵੀ ਖੁੱਡੇ ਰਹਿਣ ਦੇ, ਉੱਪਰ ਰਹਿਣ ਦੇ, ਕਿਵੇਂ ਆਇਆ ਕਰੇਗਾ ਉੱਪਰ?
ਟੀਨਾ ਪਾ ਦਾਂਗੇ। ਆ ਥੱਲੇ ਕਵਰੇਜ ਲੱਗਿਆ ਤਾਂ ਹੋਇਆ ਸੀ।
ਹਾਂ ਸੱਚ, ਉਹਦਾ ਭੁੱਲੇ ਗਏ ਤੇ ਹਨਾ।
ਹਾਂ
ਚਾਰ ਓਕੇ ਰਿਪੋਰਟ ਆ, ਬਾਅਦ ਚੋਂ ਤੇਰੇ ਹੱਥ ਧਵਾ ਦੂੰ ਇੰਨੇ ਪਾਣੀ ਨਾਲ। ਟਰੇ ਵੀ ਕੱਢ ਲਿਆ ਹੁਣ। ਉੱਪਰ ਵੀ ਯਾਰ ਉਹ ਵਰਤਮਾਨੇ ਰੱਖੀ ਹੈ ਨਾ, ਇਹ ਸਾਲੇ ਨੂੰ ਬੜਾ ਔਖਾ ਯਾਰ।
ਹਾਂ
ਆਹ ਤਾਂ ਸ਼ੋਸ਼ੇ ਜਿਹੇ ਹੀ ਆ ਪਾਣੀ ਪੂਣੀ ਪਾਉਣੇ ਵਾਲੇ, ਦੂਆ ਹੀ ਵਰਤਮਾਨ ਰੱਖਾਂਗੇ। ਦੂਏ ਕਬੂਤਰ ਤਾਂ ਉਹ ਫਿਰਦੇ ਨੇ, ਨੂਰੀ ਅੰਦਰ ਹੈ, ਮਾਰੀ ਆਓ ਖੜੀ ਆ ਉਹ ਦੇਖੋ। ਚਲੋ ਬਈ ਪਾ ਦੇ ਦਾਣੇ ਤਿੰਨ ਚਾਰ ਟੱਕਣ ਹਨਾ। ਆ ਇੱਧਰ ਦਾਣੇ ਜਿਹੇ ਕਿਹਨੇ ਸੁੱਟੇ ਹੋਏ ਆ? ਆਹ
ਜਿਹੜੀ ਆ ਪਾਉਣ ਲੱਗੇ ਹੋਏ ਦੇਖਿਆ
ਉਹ ਅੰਦਰ।
ਉਹ ਨਹੀਂ ਪਤਾ ਜੀ, ਪਹਿਲੇ ਹੀ ਪਏ ਹੋਣੇ ਉਹਨਾਂ ਨੇ।
ਹਾਂ ਹੂੰ, ਸਰੋਂ ਸਰੋਂ ਐ ਫੁੱਲ ਪਾਈ ਹੋਈ ਹੈ ਵਧੀਆ, ਖੰਭ ਖੁੰਭ ਜੇ ਸਰੋਂ ਨਾਲ ਨਾ। ਚਲੋ ਹੈ ਤਾਂ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ, ਜਿਵੇਂ ਆਪਾਂ ਸਰੋਂ ਪਾਈ ਹੋਈ ਹੈ, ਛੋਲੇ ਪਾਏ ਹੋਏ ਨੇ, ਮੂੰਗੀ ਪਾਈ ਹੋਈ ਹੈ, ਤਾਰਾ ਮੀਰਾ ਪਾਇਆ ਹੋਇਆ ਹੈ ਤੇ ਮੱਕੀ ਪਾਈ ਹੋਈ ਹੈ। ਬਾਜਰਾ ਨਹੀਂ ਪਾਇਆ ਹੁਣ ਕਿਉਂਕਿ ਬਾਜਰਾ ਗਰਮ ਹੈ। ਕਣਕ ਪਾਈ ਹੋਈ ਹੈ, ਸਰੋਂ ਪਾਤੀ ਵਾਧੂ। ਤੇ ਚਲੋ ਵੀ ਰੱਖ ਦੇ ਜੱਸੇ। ਦੇਖਿਓ ਹੁਣ ਟੁੱਟ ਕੇ ਪੈਣਾ ਇਹਨਾਂ ਨੇ, ਐਨ ਟੁੱਟ ਕੇ। ਚੱਲ ਓਕੇ ਰਿਪੋਰਟ। ਆ ਜਾ ਬਈ, ਲੱਗ ਜਾਓ ਲੱਗ ਜਾਓ ਖਾਣ। ਚਲੋ ਬਈ ਲਾਗੇ ਖਾਣ, ਆਪਾਂ ਚੱਲਦੇ ਹਾਂ ਹੁਣ ਥੱਲੇ ਨੂੰ। ਤੇ ਉਹ ਤੋਂ ਬਾਅਦ ਬਾਈ ਗਰਾਊਂਡ 'ਚ ਗੇੜਾ ਮਾਰੇ ਹੀ ਹੈ, ਠੀਕ ਹੈ। ਦੇਖ ਲਈਏ ਗੇਟ ਗੂਟ ਹੋ ਗਿਆ ਫਿੱਟ ਕਿ ਨਹੀਂ। ਤੇ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ। ਆਪਾਂ ਆ ਗਏ ਤੇ ਬਈ ਮੋਟਰ ਤੇ। ਉਹ ਜਾਲੀ ਵੀ ਆ ਗਈ ਆਪਣੀ ਜਿਹੜੀ ਆਪਾਂ ਉੱਥੇ ਲਾਉਣੀ ਹੈ। ਇੱਧਰ ਨੂਰੀ ਨੂੰ ਲਾਉਣੀ ਹੈ, ਜਾਨਵਰ ਜੂਨਵਰ ਰੱਖਾਂਗੇ ਉਰੇ ਕੁਛ ਨਾ ਕੁਛ, ਜਿਵੇਂ ਬੱਤਕਾਂ ਬੁੱਤਕਾਂ ਇੱਥੇ ਹੀ ਲਿਆਵਾਂਗੇ, ਹਨਾ ਜੱਸੇ? ਨਿਰਭੈ ਸਿੰਘ ਜੀ ਫਿਰਦੇ ਆ। ਠੀਕ ਆ, ਲੈ ਚੱਲ ਘਰ ਨੂੰ ਫਿਰ ਨਵੇੜੀਏ ਕੰਮ। ਅਚਾਰ ਲੈ ਚੱਲ ਘਰ ਨੂੰ, ਅਚਾਰ ਮਾ ਲੈ ਚੱਲ ਘਰ ਨੂੰ। ਠੀਕ ਆ, ਚਲੋ ਹੁਣ ਚੱਲਦੇ ਆ ਗਰਾਊਂਡ 'ਚ। ਪਹੁੰਚ ਗਏ ਬਈ ਆਪਾਂ ਗਰਾਊਂਡ 'ਚ। ਉਹ ਫਿੱਟ ਕਰਤਾ ਆ, ਦੂਜਾ ਗੇਟ ਬਣ ਰਿਹਾ ਘੁੰਮਣੇ ਵਾਲਾ, ਇੱਟ ਵੀ ਆ ਗਈ। ਚਲੋ ਘਰ ਨੂੰ ਚੱਲਦੇ ਆ, ਪਹਿਲਾਂ ਨੂਰੀ ਘੁਮਾਉਣ ਜਾਣਾ। ਘਰ ਪਹੁੰਚ ਗਏ ਬਈ, ਹਰਜੀਤ ਸਿੰਘ ਖੜਾ ਤੇ ਨੂਰੀ ਨੂੰ ਲੈ ਕੇ ਚੱਲੇ ਆ ਘੁਮਾਉਣ।
ਰਸਤਾ ਬੜਾ
ਸੱਟ ਵੱਜੀ ਇਹਦੇ ਹਨਾ।
ਆਈ।
ਚੱਲ
ਉੱਤੇ ਬੈਠੋ।
ਲੈ, ਛੋਟੀ ਆ ਹਲੇ ਤਾਂ, ਬਾਈ ਮਹੀਨਿਆਂ ਦੀ ਹੋਈ ਆ ਹਲੇ। ਕਬੂਤਰਾਂ ਨੂੰ ਬਾਈ ਦੁਬਾਰਾ ਪਾ ਦਈਏ ਥੋੜੇ ਜਿਹੇ ਦਾਣੇ, ਇਹ ਥੋੜਾ ਜਿਹਾ ਭੁੱਖੇ ਨੇ। ਹੈ
ਪਾਏ ਨਹੀਂ ਹੈਗੇ।
ਨਹੀਂ, ਪਹਿਲਾਂ ਪਾ ਗਿਆ ਤਾਂ ਇਹ ਤਾਂ ਮੈਂ ਥੋੜੇ ਜਿਹੇ ਭੁੱਖ ਮਹਿਸੂਸ ਕਰ ਰਹੇ ਨੇ ਇਹ। ਪਾ ਦਿੰਨੇ ਆ ਇੱਕ ਦੋ ਢੱਕਣ ਹੋਰ।
ਪਾਏ ਪਾਏ
ਆਓ ਦੇਖ ਥੱਲੇ, ਆਇਓ, ਹਟ ਜਾ ਸਾਲਿਆ, ਆਇਓ ਆਇਓ। ਥੱਲੇ ਚੁੱਕ ਕੇ ਖੁਸ਼ ਨੇ, ਟਰੇ 'ਚ ਸਾਲੇ ਘੱਟ ਚੁੱਕਦੇ ਨੇ। ਇੱਕ ਢੱਕਣ ਹੋਰ ਪਾ ਦਿੰਨੇ ਆ।
ਬੱਚੇ ਅੰਡੇ ਕੱਢੇ ਦੋ ਨੇ।
ਆਂਡੇ ਰੱਖੇ ਹੋਏ ਨੇ ਦਸ ਦਸ ਜੋੜਿਆਂ ਨੇ।
ਅੱਛਾ।
ਹਾਂ ਲੈ ਓਕੇ, ਚਲੋ ਬਈ ਚੁੱਕੋ ਦਾਣੇ। ਲੈ ਪੈ ਗਏ ਵੀ ਦਾਣੇ। ਆਜੋ ਆਜੋ ਆਜੋ।
ਲੱਗੇ ਹੋਏ ਆ ਬਾਈ ਆਪਾਂ ਫੁੱਟਬਾਲ ਖੇਡਣ। ਗੁਰੀ ਉਹਨਾਂ ਨਾਲ ਲੱਗਿਆ ਹੋਇਆ ਮੈਚ ਸਾਡਾ। ਮੈਂ ਤੇ ਹੈਗੇ ਐਸ਼ਵੀਰ, ਗੁਰੀ ਤੇ ਹੈਗੇ ਜੱਸਾ। ਅਸੀਂ ਕਰਿਆ ਹੋਇਆ ਇੱਕ ਗੋਲ ਉਹਨਾਂ ਨੂੰ, ਉਹਨਾਂ ਦਾ ਹੈਗਾ ਜ਼ੀਰੋ। ਚਲੋ ਦੇਖਦੇ ਆ। ਹਾਂ, ਵੈਰੀ ਗੁੱਡ। ਮਾਰ ਮਾਰ ਮਾਰ। ਦੋ ਜ਼ੀਰੋ, ਦੋ ਜ਼ੀਰੋ। ਰੁਕ ਰੁਕ ਰੁਕ, ਲੱਗੀ ਦੀ। ਲਓ ਵੀ, ਪਹਿਲਾ ਮੈਚ ਜੱਸੇ ਨਹੀਂ ਹਰਾ ਤੇ ਜੱਸਾ ਤੇ ਗੁਰੀ ਅਸੀਂ ਦਸ ਚਾਰ ਨਾਲ, ਹੈ ਨਾ? ਦਸ ਚਾਰ ਨਾਲ ਹੀ ਹਰਾਏ ਤੇ।
ਹਾਂ ਹਾਂ, ਦਸ ਚਾਰ ਨੇ ਹਰਾਏ ਜੀ।
ਤੇ ਹੁਣ ਇਹ ਦੋਏ ਇੱਕ ਪਾਸੇ ਨੇ, ਗੁਰੀ ਇੱਕ ਪਾਸੇ ਆ। ਬਿੱਲ ਆ ਗਿਆ ਬਹੁਤ ਬਈ, ਚਾਰ ਹਜ਼ਾਰ ਬਿੱਲ ਆ ਗਿਆ। ਚੱਲ ਇੰਨਾ ਕੁ ਤਾਂ ਆਉਣਾ ਬਣਦਾ ਵੀ ਤਾਂ। ਤੇ ਚਲੋ ਫਰੈਸ਼ ਇਹ ਹੋਈਏ, ਫਿਰ ਗਰਾਊਂਡ 'ਚ ਜਾਂਦੇ ਆ। ਰੱਖ ਦੇ ਵੀ। ਹੁਣ ਚੱਲੇ ਆ ਵੀ ਆਪਾਂ ਡਿਊਟੀ ਤੇ। ਡਿਊਟੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਟਾਈਮ ਬਾਅਦ ਲੱਗੀ ਅੱਜ ਡਿਊਟੀ। ਚੱਲੇ ਆ ਦੁੱਧ ਪਾਉਣ, ਦੁੱਧ ਪਾਇਆਈਏ, ਫੇਰ ਆ ਕੇ ਮਿਲਾਂਗੇ ਤੁਹਾਨੂੰ। ਦੁੱਧ ਪਾਉਣ ਤੋਂ ਬਾਅਦ ਬਾਈ ਪਹੁੰਚ ਗਏ ਗਰਾਊਂਡ 'ਚ। ਨੈਟ ਲਾਉਣ ਲੱਗੇ ਨੇ ਮੁੰਡੇ, ਨੈਟ। ਉਹ ਸਾਲੇ ਨੈਟ ਲਾ ਤਾਂ ਲੈਣ ਦੋ।
ਕੋਈ ਨਹੀਂ, ਲੱਗੀ ਜਾਂਦਾ ਤਾਂ।
ਬਸ ਬਸ, ਠੀਕ ਆ, ਠੀਕ ਆ। ਚਲੋ ਆਪਾਂ ਬੱਲਬ ਜੇ ਬਦਲਨੇ ਆ, ਉਹ ਹੱਟ ਦੇ ਬੱਲਬ ਲਾਈਏ ਜਾ ਕੇ। ਹਾਂ, ਆਹ ਗੱਲ ਆ ਕੇ ਦੇਖਦੇ ਆ ਬਾਈ ਉੱਥੇ।
ਇਹਨੂੰ ਇਹ ਨਾਰਾਜ਼ ਕਰਦਾ ਸੀ, ਪ੍ਰਤਾਪ ਵੀ ਗੁੱਸੇ ਹੋ ਜੂਗੇ।
ਆਹ ਲਾਈਟ ਥੋੜੀ ਜਿਹੀ ਡਿਮ ਹੈ, ਗੋਗੀ ਕਰੂਗਾ ਜੇ। ਲੈ ਫੜ ਓਏ, ਬੋਲ ਅੰਗਰੇਜ਼ੀ, ਅੰਗਰੇਜ਼ੀ ਦਾ ਬੋਲ।
ਆਪਣਾ ਬੱਲਬ ਬੱਲਬ ਕਿੱਥੋਂ ਚੱਕ ਲਿਆ? ਬੱਲਬਾਂ ਦੀ ਗਰਜ ਕੀ ਹੁੰਦੀ ਆ? ਹੈ?
ਹੈ
ਬੱਲਬਾਂ ਦੀ ਗਰਜ ਕੀ ਹੁੰਦੀ ਆ?
ਉਹ ਕਹਦੇ ਤੂੰ ਬੱਲਬ।
ਬੱਲਬ ਨਹੀਂ ਹੁੰਦਾ, ਬਲੂਨ ਤਾਂ ਉਹਦੀ ਹੁੰਦੀ ਆ, ਗਵਾਰੇ ਦੀ ਗਵਾਰੇ ਦੀ ਹੁੰਦੀ ਆ ਉਹ ਤਾਂ।
ਬਲੂਨ ਸਾਲਾ ਹੋਇਆ। ਹਾਂ, ਦੇਖੀ ਗੋਗੀ, ਤੋੜੇ ਨਾ ਲਈਓ।
ਲਾਈਟ, ਨਿਊ ਲਾਈਟ ਕਹਦੇ।
ਖੜ ਜਾ ਫਿਰ, ਬੋਲ। ਇਹਨਾਂ ਸਾਲੀਆਂ ਦਾ ਜਮਾ ਹੀ ਚਾਨਣ ਨਹੀਂ ਆ ਬੱਲਬਾਂ ਦਾ ਤਾਂ ਬਾਈ।
ਜਮਾਂ ਹੀ ਚੱਲਣੀ ਗੋਗੀ, ਦਵਾ ਮੋੜ ਕੇ ਆ ਇਹਨਾਂ ਨੂੰ।
ਹਾਂ ਚਲੋ ਕੋਈ ਨਹੀਂ, ਖੇਲਦੇ ਆ ਹੁਣ।
ਮੈਂ ਪਹਿਲਾਂ ਕਿਹਾ ਸੀ ਦੂਏ ਲਾ ਦੋ।
ਪਹੁੰਚ ਗਏ ਘਰ ਗਰਾਊਂਡ ਚੋਂ ਤੇ ਜੱਸੇ ਨੇ ਮੁਕਾ ਲਿਆ ਬੋਲਟ ਦਾ ਤੇਲ ਬਾਈ। ਮੇਰੇ ਹਿਸਾਬ ਨਾਲ ਕੁਝ ਹੋਰ ਹੋਇਆ, ਕਿਉਂਕਿ ਤੇਲ ਅੱਧੀ ਟੈਂਕੀ ਦੀ ਸਵੇਰੇ। ਸਿਰਫ ਗਰਾਊਂਡ ਤੱਕ ਤਾਂ ਗਏ ਆ ਜੱਸੇ, ਕੋਈ ਹੋਰ ਚੱਕਰ ਆ ਓਏ।
ਦੇਖ ਲੈਂਦੇ ਆ।
ਹਾਂ ਚੱਲ ਕੋਈ ਨਾ, ਚਾਬੀ ਬੰਦ ਕਰਦੀ ਹੁਣ।
ਮੰਦੇ ਜਾਂ।
ਚਲੋ ਬਈ, ਉਧਰ ਕਬੂਤਰ ਕਰੀਏ ਪਹਿਲਾਂ ਬੰਦ, ਨਿਗਾਹ ਨੁਗਾ ਮਾਰ ਕੇ ਦੇਖਦੇ ਆ।
ਦੱਸ ਮੈਂ ਹਰਾਣਾ ਕੁੱਬੇ ਦਾ
ਹਾਂ, ਤੇ ਪਹੁੰਚ ਗਏ ਬਈ, ਨਿਗਾਹ ਮਾਰ ਲੈਂਦੇ।
ਉਹਨੇ ਵੀ ਧਰ ਲਿਆ ਆਂਡਾ ਸ਼ਾਖੀ ਨੇ।
ਕਿਹਨੇ ਧਰ ਲਿਆ? ਨਹੀਂ, ਕਿੱਥੇ?
ਧਰ ਲਿਆ ਉਹਨੇ। ਹਾਂ, ਉਹ ਥੱਲੇ ਸ਼ਾਖੀ ਨੇ।
ਅੱਛਾ, ਥੱਲੜੀ ਨੇ ਤਾਂ ਧਰ ਲਿਆ। ਆਹ ਧਰ ਲਿਆ ਭਾਈ। ਸਾਰੇ ਜੋੜਿਆਂ ਨੇ ਤਕਰੀਬਨ ਧਰ ਲਏ, ਇੱਕ ਦੋ ਕੁ ਰਹਿ ਗਏ। ਉਹ ਲਵੇੜੂ ਕਬੂਤਰ ਨੇ ਵੀ ਧਰਿਆ ਹੋਇਆ ਬਾਈ।
ਕੁੱਬੇ।
ਉਹ ਦੇਖੋ, ਜਿਹਦੀ ਆਪਾਂ ਉਦਣ ਕੰਨੀ ਪੱਟੀ ਦੀ, ਜਿਹੜਾ ਲਿਬੜੇ ਹੀ ਰਹਿੰਦਾ।
ਇੱਧਰ ਦਾ ਧਰੇ ਹੋਏ ਦੋ ਜਣੇ, ਤੀਆ ਜੋੜਾ ਰਹਿ ਗਿਆ ਬਸ। ਇਹ ਨਾਲ ਦੀ ਕਬੂਤਰੀ ਉਹ ਥੱਲੇ ਬਹਿੰਦੀ ਐ ਆ ਇਹਦੇ ਨਾਲ ਦੀ।
ਯਾਰ ਜੀ। ਨਹੀਂ, ਕਬੂਤਰ ਬੈਠ, ਕਬੂਤਰੀ ਬੈਠੀ ਆ ਉੱਪਰ।
ਉੱਪਰ ਕਬੂਤਰ ਬੈਠੇ, ਕਬੂਤਰ ਥੱਲੇ ਬਹਿੰਦਾ।
ਕਿੱਥੇ ਬੈਠਾ ਕਬੂਤਰ?
ਕਬੂਤਰ ਉਹ ਨਹੀਂ ਬੈਠਾ।
ਨਾ, ਇਹ ਕਬੂਤਰ ਤਾਂ ਆ ਬੈਠਾ।
ਸਾਲਾ ਕਿੱਥੇ ਬੈਠਦਾ ਜਾ ਕੇ, ਇਹਨੂੰ ਕੱਟ ਕਰਨਾ ਪੈਣਾ। ਸਾਲੇ ਅੰਡੇ ਕਿਵੇਂ ਧਰਾਏਗਾ ਕੁੱਤਾ ਸਾਲਾ। ਚਲੋ ਬਈ, ਬਲੌਗ ਦੀ ਕਰਦੇ ਆਂ। ਉਹ ਗੇਟ ਤੇ ਲਾ ਦੇ ਵੀਰੇ।
ਆਇਓ, ਮੈਂ ਤੁਹਾਨੂੰ ਬਾਹਰ ਕੱਢਣ ਨੂੰ ਤਾਂ ਹੀ ਲੈ ਗਿਆ।
ਅੱਛਾ, ਤੇ ਖੜ ਜਾਓ ਬਈ, ਜੱਸਾ ਲਾਉਂਦਾ ਗੇਟ। ਨੂਰੀ ਦੇਖ ਲਈ ਕਿੱਧਰ, ਉਹ ਬੈਠੀ ਹੈ ਅੰਦਰ, ਉਹ ਬੈਠੀ ਹੈ, ਬੈਠੀ ਰਹਿਣ ਦੋ। ਚਲੋ ਕਾਹਨੂੰ ਡਿਸਟਰਬ ਕਰਨੀ ਹੈ। ਚਲੋ ਬਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਹੋ ਸਕੇ, ਤੇ ਮਿਲਦੇ ਆ ਅਗਲੇ ਵਲੌਗ 'ਚ। ਸਾਲਿਆ ਕੁੱਤਾ।